ਜੀ ਦਫ਼ਤਰ ਕਿਹੜੇ ਮਾਮਲੇ 'ਚ ਆਏ ਤੁਸੀਂ?
ਹਸਨ ਮਾਣਕ ਦੇ ਮਾਮਲੇ 'ਚ ਜੀ, ਮੇਰੇ ਹਸਬੈਂਡ ਨੇ ਦੂਜੀ ਮੈਰਿਜ ਦੇ ਉੱਤੇ ਸੀਗੇ।
ਠੀਕ ਹੈ, ਕਦੋਂ ਮੈਰਿਜ ਹੋਈ ਤੁਹਾਡੀ?
ਮੇਰੇ 3 ਸਾਲ ਹੋ ਗਏ ਜੀ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ, ਹਸਨ ਮਾਣਕ ਹੁਣ ਦੂਜੀ ਮੈਰਿਜ ਕਰਵਾ ਰਿਹਾ?
ਹਾਂਜੀ, ਹੋ ਗਈ ਮੈਰਿਜ ਤਾਂ ਹੋ ਗਈ।
ਅੱਛਾ।
ਹਾਂਜੀ।
ਠੀਕ ਹੈ, ਕੀ ਇੱਕ ਤੁਸੀਂ ਕਾਰਵਾਈ ਚਾਹੁੰਦੇ, ਕੀ ਕਰਨਾ ਚਾਹੁੰਦੇ?
ਨਹੀਂ, ਮੈਂ ਕਾਰਵਾਈ ਕਰਨੀ ਚਾਹੁੰਦੀ ਹਾਂ ਜੀ। ਉਧਰ ਬੰਗੇ ਥਾਣੇ 'ਚ ਮੇਰੀ ਕੋਈ ਸੁਣਵਾਈ ਹੋਈ ਨਹੀਂ।
ਬੰਗਾ ਥਾਣਾ ਕਦੋਂ ਗਏ ਤੁਸੀਂ?
ਪਰਸੋਂ ਕੱਲ੍ਹ ਗਏ ਸੀ 23 ਤਰੀਕ।
ਅੱਛਾ।
27 ਨੂੰ, 27 ਤਰੀਕ ਨੂੰ ਗਏ ਸੀਗੇ ਜੀ।
ਠੀਕ ਹੈ।
ਹਾਂਜੀ।
ਤੇ ਕੀ ਕਹਿ ਰਹੇ ਬੰਗਾ ਥਾਣੇ ਵਾਲੇ?
ਕੋਈ ਸੁਣਵਾਈ ਕਹਿੰਦੇ ਵੀ ਕੁਛ ਹੱਲ ਨਹੀਂ ਹੈਗਾ ਗਾ। ਕੋਈ ਪਰਚਾ ਨਹੀਂ ਕੱਟ ਰਹੇ, ਕੁਛ ਵੀ ਨਹੀਂ ਕੱਟ ਰਹੇ ਗੇ ਉਹ। ਕਹਿੰਦੇ ਵੀ ਤੇਰੀ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਗੀ, ਵੀ ਤੂੰ ਆਦਾ ਪੈਸਾ ਲੈ ਕੇ ਰਫਾ ਦਫਾ ਕਰ, ਪਰ ਮੈਂ ਕਾਰਵਾਈ ਕਰਵਾਉਣੀ ਆ ਉੱਤੇ।
ਠੀਕ ਹੈ।
ਹਾਂਜੀ।
ਹਸਨ ਮਾਣਕ ਨਾਲ ਤੁਹਾਡੀ ਗੱਲ ਹੋਈ ਹੈ ਮੁੜ ਕੇ ਦੁਬਾਰਾ?
ਨਹੀਂ ਜੀ, ਹੋਈ ਨਹੀਂ।
ਅੱਛਾ, ਉਹ ਫੋਨ ਤੇ ਵੀ ਨਹੀਂ, ਉੱਦਾਂ ਵੀ ਨਹੀਂ ਹੋਈ?
ਨਹੀਂ ਜੀ।
ਠੀਕ।
ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ ਹੋਈ ਨੂੰ?
3 ਸਾਲ ਹੋ ਗਏ ਜੀ।
ਕੋਈ ਬੱਚਾ ਵਗੈਰਾ ਜੀ?
ਹਾਂਜੀ, ਗੁੜੀਆ ਸੀ, ਉਹਦੀ ਡੈਥ ਹੋ ਗਈ।
ਕਿੰਨੇ ਸਮੇਂ ਬਾਅਦ ਡੈਥ ਹੋਈ?
ਉਹਦੀ ਹੁਣ ਸਾਰੀ ਜੀ।
ਤੁਹਾਡਾ ਕੋਈ ਆਪਸੀ ਵਾਦ ਵਿਵਾਦ ਸੀ ਜਿਹੜਾ ਨਹੀਂ ਇਕੱਠੇ ਰਹਿ ਰਹੇ ਸੀ? ਕਿੰਨੇ ਸਾਲ ਤੋਂ ਇਕੱਠੇ ਨਹੀਂ ਰਹਿ ਰਹੇ?
ਨਹੀਂ, ਇਕੱਠੀ ਰਹਿ ਰਹੀ ਸੀਗੀ।
ਇਕੱਠੇ ਰਹਿੰਦੇ ਸੀਗੇ?
ਹਾਂਜੀ, ਮੈਂ ਘਰੇ ਹੀ ਸੀਗੀ ਜਦੋਂ ਮੈਰਿਜ ਹੋਈ ਸੀਗੀ। ਮੈਨੂੰ ਤਾਂ ਇਦਾਂ ਕਿਹਾ ਸੀ ਵੀ ਲੁਧਿਆਣੇ DSP ਦੀ ਕੁੜੀ ਦੇ ਮੈਰਿਜ 'ਚ ਚੱਲੇ ਆ। ਮੈਂ ਘਰੇ ਬੰਦ ਸੀਗੀ।
ਕਿੰਨੇ ਮੈਂਬਰ ਵਿਆਹੁਣ ਆਏ ਸੀਗੇ?
ਇਹ ਜੀ ਸਾਰੀ ਫੈਮਿਲੀ ਸੀਗੀ ਉਹਨਾਂ ਦੀ, ਉਹਨਾਂ ਦੀ ਮੰਮਾ, ਉਹਨਾਂ ਦੇ ਡੈਡੀ, ਉਹਨਾਂ ਦੇ ਬ੍ਰਦਰ, ਉਹਨਾਂ ਦੀ ਇੱਕ ਮਾਸੀ ਦਾ ਮੁੰਡਾ ਹੈਗਾ ਸੰਦੀਪ, ਇੱਕ ਉਹ ਸੀਗੇ।
ਕਿ ਤੁਹਾਡਾ ਕੀ ਨਾਮ ਹੈ?
ਮਨਦੀਪ ਕੌਰ।
ਮਨਦੀਪ ਕੌਰ ਜੀ, ਘਰ ਦੇ ਵਿੱਚ ਤਿਆਰੀ ਹੁੰਦੀ ਵਿਆਹ ਦੀ, ਆਂਢ ਗੁਆਂਢ ਜਾਂ ਆਪਣਾ ਪਰਿਵਾਰ, ਥੋੜੀ ਤੁਹਾਨੂੰ ਸ਼ੱਕ ਪਈ ਨਹੀਂ?
ਹਾਂਜੀ। ਨਹੀਂ, ਕੁਛ ਨਹੀਂ ਜੀ, ਕਿਉਂਕਿ ਇਹ ਮਤਲਬ ਪ੍ਰੋਗਰਾਮ ਥਰੂ ਇਹ ਬੰਗੇ ਰਹਿੰਦੇ ਨੇਗੇ ਤੇ ਇਹਨਾਂ ਨੇ ਇੱਥੇ ਸਾਰੀ ਸ਼ਾਪਿੰਗ ਵਗੈਰਾ ਇੱਥੇ ਹੀ ਕੀਤੀ ਆ। ਇਹ ਜਿੱਦਾਂ ਹਫ਼ਤੇ ਬਾਅਦ ਜਾਂ 5 ਦਿਨਾਂ ਬਾਅਦ ਘਰੇ ਜਾਂਦੇ ਸੀਗੇ।
ਤੁਹਾਡੇ ਧਰਮ ਦੇ ਅੰਦਰ ਕਿੰਨੇ ਵਿਆਹ ਕਰਾ ਸਕਦੇ ਆ?
ਜੀ, ਦੋ ਦੋ ਤਿੰਨ ਹੋ ਸਕਦੇ ਨੇ, ਪਰ ਉਹ ਵਾਈਫ ਦੀ ਰਜਾਮੰਦੀ ਹੋਣੀ ਚਾਹੀਦੀ ਉਹ 'ਚ, ਤਾਂ ਕਰਕੇ ਹੋ ਸਕਦੇ, ਨਹੀਂ ਇਦਾਂ ਨਹੀਂ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹ ਚਾਹੁੰਦੀ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਇਹਦੀ ਸਾਰੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਧੋਖੇ ਨਾਲ ਆਏ ਸੀਗੇ, ਕੋਈ ਦੱਸ ਕੇ ਨਹੀਂ ਆਏ ਸੀਗੇ। ਮੈਂ ਤਾਂ ਘਰੇ ਬੰਦ ਸੀਗੀ।
ਕਿਹਨੂੰ ਦਿੱਤੀ ਐਪਲੀਕੇਸ਼ਨ ਕਾਰਵਾਈ ਵਾਸਤੇ?
ਆਪਣੇ ਇੱਥੇ DSP ਨੂੰ ਜੀ, SSP ਨੂੰ।